ਪਹਿਲਾਂ ਤਾਂ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ Kaku Heera ਬਣਾਲੀ ਵਾਲਾ। ਅੱਜ ਨਾ ਮਿੱਤਰੋ ਮੈਂ ਕਿਸੇ ਕਤੀੜ ਦੀ ਗੱਲ ਕਰਦਾ, ਪੂਰੀ ਸਿਰੇ ਦੀ ਖੱਚ, ਜਿਹਨੂੰ ਖੱਚ ਕਹਿੰਦੇ ਆ, ਕਤੀੜ ਕਹਿੰਦੇ ਆ ਹਨਾ। ਕਤੀੜ ਕਿਉਂ ਕਿਹਾ ਮੈਂ, ਉਹ ਤੁਹਾਨੂੰ ਸਾਰੀ ਗੱਲਬਾਤ ਆ ਨਾ, ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰ ਦਿਓ ਭਰਾ ਬਣ ਕੇ, ਬੇਨਤੀ ਆ। ਅੱਜ ਕੱਲ ਫਾਇਦਾ ਕਰਨ ਦਾ ਟਾਈਮ ਜਈ ਨਹੀਂ ਰਿਹਾ ਬਾਈ, ਨਹੀਂ ਰਿਹਾ ਹਨਾ। ਤੇ ਕਿਉਂ ਨਹੀਂ ਰਿਹਾ? ਮੈਨੂੰ ਨਾ ਕਿਸੇ ਮੁੰਡੇ ਨੇ ਫੋਨ ਕੀਤਾ, ਕਹਿੰਦਾ ਵੀਰ ਬਣ ਕੇ ਮੇਰੇ ਪੈਰੀ ਹੱਥ ਲਵਾ ਲਾ, ਕਹਿੰਦਾ ਮੈਥੋਂ, ਕਹਿੰਦਾ ਬਾਈ ਬਣ ਕੇ ਮੇਰੀ ਵੀਡੀਓ ਪਾ ਦੇ, ਕਹਿੰਦਾ ਯਾਰ ਮੇਰਾ ਘਰ ਬਾਜੂ, ਮੇਰਾ ਵਿਆਹ ਹੋ ਜੂ ਹਨਾ। ਸੱਚੀ ਕਹਿਣਾ ਬਾਈ ਯਾਰ ਮੈਨੂੰ ਇਹ ਹੋ ਗਿਆ ਚਲੋ ਹਨਾ, ਮੈਂ ਇਹਨੂੰ ਪਹਿਲਾਂ ਇਹ ਗੱਲ ਕਹੀ, ਮੈਂ ਬਾਈ ਪਹਿਲਾਂ ਰਿਸ਼ਤੇਦਾਰਾਂ ਨੂੰ ਪੁੱਛ ਲੈ, ਕਈ ਵਾਰੀ ਆਪਣੇ ਰਿਸ਼ਤੇਦਾਰਾਂ ਨੂੰ ਹਨਾ ਕੋਈ ਮਤਲਬ ਐਂ ਹੋ ਜਾਂਦਾ ਵੀ ਕਿਉਂ ਵੀਡੀਓ ਪਵਾਈ ਹਨਾ। ਚਲੋ ਉਹ ਕਹਿੰਦੇ ਬਾਈ ਕੋਈ ਨਾ ਹਨਾ, ਮਤਲਬ ਕਹਿੰਦੇ ਵੀ ਪਾ ਦੇ ਬਾਈ ਕੋਈ ਗੱਲ ਨੀ। ਮੈਂ ਵੀਡੀਓ ਬੰਦੇ ਦੀ ਪਾਤੀ ਬਾਈ, ਵਧੀਆ ਇੰਨੀ ਸੋਹਣੀ ਬਹੂ ਆਈ ਆ ਯਾਰ, ਮੈਂ ਕਹਿੰਦਾ ਮੇਰੀ ਵੀਡੀਓ ਪਾਉਣ ਦੇ ਕਾਰਨ, ਚਲੋ ਮੇਰਾ ਫਰਜ਼ ਬਣਦਾ ਵੀਡੀਓ ਪਾਉਣ ਦਾ ਹਨਾ। ਤੇ ਮੇਰੇ ਨਾਲ ਉਸ ਬੰਦੇ ਨੇ ਇਹ ਕੀਤਾ ਸੀਗਾ, ਕਹਿੰਦਾ ਬਾਈ, ਕਹਿੰਦਾ ਮੈਂ ਨਾ ਤੈਨੂੰ ਕਹਿੰਦਾ ਛਾਪ ਪਾ ਦੂੰਗਾ ਕਹਿੰਦਾ। ਤੇ ਮੈਂ ਇਹਨੂੰ ਆਖਿਆ ਮੈਂ ਚੱਲ ਕੋਈ ਗੱਲ ਨਹੀਂ ਯਾਰ, ਮੈਂ ਤੂੰ ਗਰੀਬ ਬੰਦਾ, ਮੈਂ ਚੱਲ ਯਾਰ ਜਿਹੜੀ ਮਰਜ਼ੀ ਦੇ ਦੀ ਭਾਵੇਂ ਮੈਂ ਤਾਂ ਚਾਂਦੀ ਦੀ ਪਾ ਦੀ ਯਾਰ, ਠੀਕ ਆ। ਉਹ ਬੰਦਾ ਐਡਾ ਬੇਕਾਰ ਨਿਕਲਿਆ, ਐਡਾ ਘਟੀਆ ਬੰਦਾ ਨਿਕਲਿਆ, ਮਤਲਬ ਮਤਲਬੀ ਮਤਲਬੀ ਯਾਰ ਸੀ, ਮਤਲਬੀ ਯਾਰ ਜਿਹਨੂੰ ਆਪਾਂ ਕਹਿੰਦੇ ਹੁੰਦੇ ਆਗੇ। ਉਹ ਬੰਦੇ ਦੀ ਜਦੋਂ ਮੈਂ ਵੀਡੀਓ ਪਾਤੀ ਨਾ ਮਿੱਤਰੋ, ਠੀਕ ਆ, ਤੇ ਉਹ ਬੰਦੇ ਨੇ ਮੈਨੂੰ ਵਿਆਹ ਦਾ ਕੀ ਸੱਦਣਾ, ਮੈਨੂੰ ਲੱਡੂ ਵੀ ਨਹੀਂ ਖਵਾਇਆ ਉਹ ਲੱਡੂ। ਬੰਦਾ ਯਾਰ ਜਦੋਂ ਹੁਣ ਆਪਾਂ ਹਨਾ ਮਤਲਬ ਕਿਸੇ ਦੇ ਕੰਮ ਆਉਣੇ ਆ, ਠੀਕ ਆ, ਐਡਾ ਤਗੜਾ ਕੰਮ ਕਢਾਤਾ ਬੰਦੇ ਦਾ, ਠੀਕ ਆ, ਉਹਦਾ ਹੱਕ ਨਹੀਂ ਬਣਦਾ ਬਈ ਲੱਡੂਆਂ ਦਾ ਡੱਬਾ ਲੈ ਕੇ ਆਉਣ ਦਾ। ਕਮੈਂਟਾਂ 'ਚ ਦੱਸੋ ਬਾਈ ਜੇ ਮੇਰੀ ਗੱਲਬਾਤ ਵਧੀਆ ਲੱਗੀ ਤਾਂ ਭਰਾ ਬਣ ਕੇ ਹਨਾ। ਸੱਚੀ ਕਹਿਣਾ ਵੀ ਮੇਰਾ ਐਂ ਜੀ ਕਰਦਾ ਨੂੰ ਪਹਿਲਾਂ ਮੈਂ ਦੋ ਤਿੰਨ ਗਾਲਾਂ ਕੱਢਾਂ, ਠੀਕ ਆ, ਪਰ ਫਿਰ ਵੀ ਮੇਰੇ ਨਾਲ ਕੁੜੀਆਂ ਬਹੁਤ ਜੁੜੀਆਂ ਹੋਈਆਂ ਨੇ, ਸਾਰੀਆਂ ਆਪਣੀਆਂ ਭੈਣਾਂ ਨੇ ਹਨਾ, ਵੀ ਚੰਗੇ ਨਹੀਂ ਲੱਗਦੇ ਆਪਾਂ ਹਨਾ ਬਾਹਲਾ ਰੌਲਾ ਪਾਉਂਦੇ। ਸੋ ਮੇਰਾ ਵੀਰ ਬਣ ਕੇ ਤੈਨੂੰ ਬੇਨਤੀ ਆ, ਜਾਂ ਤਾਂ ਮਿੱਤਰਾ ਲੱਡੂਆਂ ਦਾ ਡੱਬਾ ਲੈ ਕੇ ਘਰੇ ਪਹੁੰਚ ਜੀ, ਡੱਬਾ ਲੈ ਕੇ। ਪੰਦਰਾਂ ਦਿਨ ਹੋ ਗਏ ਵਿਆਹ ਹੋਏ ਨੂੰ, ਇੰਨੀ ਸੋਹਣੀ ਬਹੂ ਆਈ ਆ ਵੀ ਮੈਂ ਕਹਿਣਾ ਯਾਰ ਪ੍ਰਮਾਤਮਾ ਸਾਰਿਆਂ ਦੇ ਘਰੇ ਇਹੋ ਜਿਹੀ ਬਹੂ ਆਵੇ ਹਨਾ, ਇੰਨੀ ਸੋਹਣੀ ਤੇ ਘੈਂਟ ਨੌਜਵਾਨ ਵਧੀਆ। ਤੇ ਬਸ ਮੈਨੂੰ ਗੁੱਸਾ ਮਿੱਤਰ ਇਸ ਗੱਲ ਦਾ, ਪਹਿਲਾਂ ਤਾਂ ਮੈਨੂੰ ਕਹਿੰਦਾ ਤੈਨੂੰ ਛਾਪ ਪਾਉਂਗਾ, ਛਾਪ ਤਾਂ ਕੀ ਖਵਾਉਣੀ ਆ, ਵਿਆਹ 'ਚ ਵੀ ਨਹੀਂ ਸੱਦਿਆ ਯਾਰ, ਲੱਡੂ ਦਾ ਇੱਕ ਭੋਰਾ ਵੀ ਨਹੀਂ ਖਵਾਇਆ, ਠੀਕ ਆ, ਕੱਲੀ ਖਾ ਗਿਆ। ਮੇਰਾ ਵੀਰ ਬਣ ਕੇ ਬੇਨਤੀ ਆ ਓਏ, ਠੀਕ ਆ ਮੇਰਾ ਵੀਰ, ਅਗਲੀ ਵਾਰੀ ਮੈਂ ਹੁਣ ਜਦੋਂ ਤੇਰੀ ਵੀਡੀਓ ਪਾਈ ਨਾ, ਤੁਹਾਡੀ ਦੋਨਾਂ ਦੀ ਫੋਟੋ ਲਾ ਕੇ ਪਾਉਂਗਾ ਮੈਂ। ਕਿਤੇ ਐ ਨਾ ਸਮਝ ਲਈ ਵੀ ਇਕੱਲਾ ਗਾਉਣ ਜਾਣਦਾ ਮਿੱਤਰਾ, ਮੈਂ ਵਜਾਉਣ ਵੀ ਜਾਣਦਾ, ਠੀਕ ਹੈ ਨਾ, ਤੁਹਾਨੂੰ ਪਤਾ ਹੀ ਆ ਆਪਣਾ। ਤੇ ਜੇ ਤੈਨੂੰ ਐ ਨਾ ਮੈਂ ਕੋਈ ਬਾਹਲੀ ਵੱਡੀ ਸੈਲੀਬ੍ਰਿਟੀ ਆ, ਤੇ ਹੁਣ ਤੂੰ ਐ ਹਿਸਾਬ ਲਾ ਲਈ, ਠੀਕ ਆ। ਪਹਿਲੀ ਗੱਲ ਤਾਂ ਮੈਂ ਵੀਡੀਓ ਪਾਉਂਦਾ ਨਹੀਂ, ਪਰ ਜਦੋਂ ਮੇਰਾ ਕੋਈ ਵਾਅਦਾ ਜਾਂ ਮੁੱਕਰ ਜੇ ਨਾ ਮਿੱਤਰਾ, ਫਿਰ ਉਹ ਮੈਥੋਂ ਜਰਿਆ ਨਹੀਂ ਜਾਂਦਾ, ਠੀਕ ਆ। ਉਹ ਨਵੇਰੇ ਤੇ ਬੈਠੀ ਜਦੋਂ ਬਿੱਲੀ ਮੁੱਛਾਂ ਜਿਹੀਆਂ ਹਿਲਾਉਂਦੀ ਨਾ, ਉਹ ਨਹੀਂ ਜਰੀ ਜਾਂਦੀ, ਊਂ ਭਾਵੇਂ ਸਾਰਾ ਰਿੜਕਣ ਵਾਲਾ ਦੁੱਧ ਡੋਲ ਜੀ, ਠੀਕ ਆ। ਹੁਣ ਮੈਂ ਤੈਨੂੰ ਇਹੀ ਕਹਿਣਾ ਮੇਰਾ ਵੀਰ ਬਣ ਕੇ, ਜਾਂ ਤਾਂ ਮੰਨ ਲਾ ਘਰੇ ਆ ਕੇ ਬਾਈ ਹਨਾ ਇਹ ਮਾਣ ਸਨਮਾਨ ਹੁੰਦਾ, ਜਾਂ ਤਾਂ ਲੱਡੂਆਂ ਦਾ ਡੱਬਾ ਫੜਾ ਜਾ, ਠੀਕ ਆ। ਛਾਂਪ ਤਾਂ ਚੱਲ ਯਾਰ ਛੱਡ ਪਰਾਂ, ਛਾਂਪ ਤਾਂ ਤੂੰ ਕਿਹੜੀ ਪਾਉਣੀ ਉਹਦਾ ਪਾਤੀ ਬਾਈ, ਠੀਕ ਆ। ਉਹਦਾ ਤੇਰੇ ਮੰਨ ਲਾ ਲੱਛਣਾਂ ਤੋਂ ਪਤਾ ਲੱਗ ਗਿਆ, ਸਿਰੇ ਦੀ ਖੱਚ ਆ ਕਤੀੜ, ਠੀਕ ਆ। ਤੇ ਮੇਰਾ ਵੀਰ ਬਣ ਕੇ ਬੇਨਤੀ ਆ, ਹੱਥ ਬੰਨ੍ਹ ਕੇ ਆ ਜਾ ਜੇ ਆਉਣਾ ਤਾਂ, ਤੇ ਨਹੀਂ ਫਿਰ ਮੈਂ ਤੇਰੀ ਵੀਡੀਓ ਨਾ ਹੁਣ ਦੂਜੇ ਲੋਟ ਪਾਉਂਗਾ, ਤੇਰਾ ਨਾਂ ਲੈ ਕੇ ਪਾਊਂ। ਹਾਲੇ ਮੈਂ ਤੇਰੀ ਬਚਤ ਕਰੀ ਜਾਂਦਾ ਵੀ ਚੱਲ ਕਾਹਦੀ ਖਾਤਰ ਨਾਂ ਪਾਉਣਾ, ਨਵਾਂ ਨਵਾਂ ਵਿਆਹ ਹੋਇਆ। ਹੁਣ ਅਗਲੀ ਵੀਡੀਓ 'ਚ ਤੇਰਾ ਨਾਂ ਲੈ ਕੇ ਪੂਰਾ ਫੁੱਲ ਜਲੂਸ ਕੱਢੂੰਗਾ ਤੇਰਾ ਮੈਂ, ਠੀਕ ਆ ਨਾ। ਤੂੰ ਬਾਹਲਾ ਵੱਡਾ ਆਪਦੇ ਆਪ ਨੂੰ ਕਹਾਉਣਾ, ਤੇ ਤੇਰਾ ਜਲੂਸ ਮੈਂ ਕੱਢੂੰਗਾ ਹੁਣ। ਤੇ ਕਰ ਦਿਓ ਬਾਈ ਵੀਡੀਓ ਸ਼ੇਅਰ, ਵਧੀਆ ਲੱਗੀ, ਅਗਲੀ ਵੀਡੀਓ ਪੂਰਾ ਜਲੂਸ ਕੱਢੂ ਫੁੱਲ ਬਟਾ ਫੁੱਲ, ਠੀਕ ਹੈ ਨਾ। ਹਾਂ।